ਇਸ ਟਾਈਮ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਟਰੱਕ ਨੂੰ ਬਚਾਉਂਦਿਆਂ ਬਚਾਉਂਦਿਆਂ ਖੇਤਾਂ 'ਚ ਜਾ ਵੜੀ ਰੋਡਵੇਜ਼, ਸਵਾਰੀਆਂ ਦਾ ਪੈ ਗਿਆ ਰੌਲਾ ਤੇ ਦੇਖੋ ਮੌਕੇ ਤੇ ਕੀ ਬਣ ਗਏ ਹਾਲਾਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਹੁਸ਼ਿਆਰਪੁਰ ਤੋਂ, ਹੁਸ਼ਿਆਰਪੁਰ ਪੁਰਹੀਰਾ ਬਾਈਪਾਸ ਨਜ਼ਦੀਕ ਤੋਂ, ਜਿੱਥੇ ਕਿ ਦੋ ਟਰੱਕ ਆਪਸ 'ਚ ਰੇਸਾਂ ਲਗਾ ਰਹੇ ਹੁੰਦੇ ਹਨ ਤੇ ਉਹਨਾਂ ਨੂੰ ਬਚਾਉਣ ਦੇ ਚੱਕਰ 'ਚ ਸਵਾਰੀਆਂ ਨਾਲ ਭਰੀ ਸਰਕਾਰੀ ਬੱਸ ਖੇਤਾਂ ਵਿੱਚ ਜਾ ਪਲਟੀ। ਗਨੀਮਤ ਇਹ ਰਹੀ ਕਿ ਹਾਦਸੇ 'ਚ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਚੌਂਕੀ ਪੁਰਹੀਰਾ ਦੇ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਹਾਦਸੇ 'ਚ ਬੱਸ ਦੇ ਡਰਾਈਵਰ ਨੂੰ ਮਾਮੂਲੀ ਸੱਟ ਲੱਗੀ ਹੈ, ਲੇਕਿਨ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਦੋ ਟਰੱਕ ਸੀ ਉਹ ਰੇਸਾਂ ਲਗਾ ਰਹੇ ਸਨ ਤੇ ਇਹ ਬੱਸ ਦੇਖੋ ਤੁਸੀਂ ਖੇਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੜ ਚੁੱਕੀ ਹੈ। ਲੇਕਿਨ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਰਹੀ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਸਿਰਫ ਬੱਸ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਲੇਕਿਨ ਜਿਹੜੇ ਇਹ ਡਰਾਈਵਰ ਰੇਸਾਂ ਲਗਾ ਰਹੇ ਸਨ ਕਿ ਇਹਨਾਂ ਨੂੰ ਲੋਕਾਂ ਦੀ ਜ਼ਿੰਦਗੀ ਦਾ ਕੋਈ ਖਿਆਲ ਨਹੀਂ। ਮੋਟਰਸਾਈਕਲਾਂ ਦੀ ਰੇਸ ਸੁਣੀ ਹੋਵੇਗੀ, ਕਾਰਾਂ ਦੀ ਰੇਸ ਸੁਣੀ ਹੋਵੇਗੀ, ਲੇਕਿਨ ਟਰੱਕਾਂ ਦੀ ਰੇਸ, ਉਹ ਵੀ ਜੀਟੀ ਰੋਡ ਤੇ ਜਿੱਥੇ ਕਿ ਲੋਕਾਂ ਦੀ ਆਵਾਜਾਈ ਬਹੁਤ ਹੈ। ਸੋ ਇਹ ਤਸਵੀਰਾਂ ਬਿਆਨ ਕਰ ਰਹੀਆਂ ਹਨ ਕਿ ਲੋਕਾਂ ਨੂੰ ਹੁਣ ਕਿਸੇ ਦੀ ਵੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਰਹੀ।
ਜੀ।
ਮੇਰਾ ਨਾਮ ਮਲਕੀਤ ਸਿੰਘ ਜੀ, ਬੱਸ ਡਰਾਈਵਰ ਹਾਂ ਜੀ ਮੈਂ, ਰੋਪੜ ਡਿਪੂ ਹੈਗਾ ਮੇਰਾ।
ਬੱਸ ਡਰਾਈਵਰ ਹੋ?
ਹਾਂਜੀ, ਅਤੇ ਮੈਂ ਚੰਡੀਗੜ੍ਹੋਂ ਚੱਲ ਕੇ ਜੰਮੂ ਜਾ ਰਿਹਾ ਸੀਗਾ ਜੀ।
ਕਿੱਥੋਂ ਬੱਸ ਕਿੱਥੇ ਜਾ ਰਹੀ ਸੀ? ਜੀ, ਤੇ ਕਿੱਥੇ ਐਕਸੀਡੈਂਟ ਹੋਇਆ, ਕੀ ਕਾਰਨ ਰਿਹਾ ਇਹਦਾ?
ਇਹ ਹੁਸ਼ਿਆਰਪੁਰ ਬਾਈਪਾਸ 'ਤੇ ਹੋਇਆ ਜੀ। ਬਾਰਿਸ਼ ਲੱਗ ਰਹੀ ਸੀਗੀ ਬਹੁਤ ਪੈਣ ਅਤੇ ਇੱਧਰੋਂ ਦੋ ਕੈਂਟਰ ਆ ਰਹੇ ਸੀਗੇ, ਮੁਰਗਿਆਂ ਵਾਲੇ ਸੀਗੇ, ਅਤੇ ਉਹ ਕਾਰ ਨੂੰ ਓਵਰਟੇਕ ਲੱਗ ਗਏ ਕਰਨ, ਭੱਜੇ ਹੋਏ ਜ਼ਿਆਦਾ ਸੀਗੇ ਅਤੇ ਉਹਨਾਂ ਤੋਂ ਰੁਕਿਆ ਇਹ ਨਹੀਂ, ਕਾਬੂ ਨਹੀਂ ਆਇਆ ਹੈਗਾ ਅਤੇ ਉਹਨਾਂ ਨੇ ਬੱਸ ਕਣੀ ਨੂੰ ਕਰਤਾ ਸਿੱਧਾ।
ਕਿੰਨੀਆਂ ਕੁ ਸਵਾਰੀਆਂ ਸੀ ਇਹਦੇ?
ਸਵਾਰੀਆਂ ਹੈਗੀਆਂ ਸੀ ਸਾਡੇ ਕੋਲ 30-35।
ਜੀ, ਤੇ ਕਿਸੇ ਦੇ ਸੱਟ ਵਗੈਰਾ ਜਾਂ ਗੰਭੀਰ
ਨਹੀਂ, ਸਵਾਰੀਆਂ ਦਾ ਬਚਾਅ ਜੀ, ਮੇਰੀ ਲੱਗੀ ਹੈਗੀ ਸਿਰ 'ਤੇ।
ਤੇ ਹੋਰ ਜ਼ਿਆਦਾ ਗੰਭੀਰ ਸੱਟਾਂ ਕਿਸੇ ਦੇ ਲੱਗੀਆਂ?
ਨਹੀਂ ਜੀ, ਹੋਰ ਕਿਸੇ ਦੇ ਨਹੀਂ ਹੈਗੀਆਂ।
ਬਚਾ ਰਿਹਾ।
ਹਾਂਜੀ ਹਾਂ, ਸਵਾਰੀਆਂ ਦਾ ਬਚਾਅ ਰਹਿ ਗਿਆ ਜੀ।
ਕੀ ਨਾਮ ਹੈ ਜੀ?
ਮੈਂ ਰਕੇਸ਼ ਕੁਮਾਰ, ਹੈੱਡ ਕਾਂਸਟੇਬਲ, ਪੁਰਹੀਰਾ ਚੌਂਕੀ ਤੋਂ ਜੀ।
ਭਾਜੀ, ਕੀ ਵਾਰਦਾਤ ਹੋਈ ਹੈ?
ਭਾਜੀ, ਬੱਸ ਤੇ ਕੈਂਟਰ ਦਾ ਐਕਸੀਡੈਂਟ ਹੋਇਆ ਹੈਗਾ। ਰੋਪੜ ਡਿਪੂ ਦੀ ਬੱਸ ਹੈਗੀ ਆ ਤੇ ਆ ਰਹੀ ਸੀਗੀ ਇੱਧਰੋਂ ਚੰਡੀਗੜ੍ਹ ਸਾਈਡ ਤੋਂ, ਤੇ ਜਿਹੜਾ ਕੈਂਟਰ ਨਾਲ ਛੋਟੀ ਜਿਹੀ ਟੱਕਰ ਹੋਈ ਆ ਤੇ ਸਵਾਰੀ ਦੇ ਸੱਟਾਂ ਲੱਗੀਆਂ ਥੋੜ੍ਹੀਆਂ ਬਹੁਤੀਆਂ, ਜਿਨ੍ਹਾਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਠੀਕ ਠਾਕ। ਬਾਕੀ ਦੀ ਕਾਰਵਾਈ ਦੇਖਦੇ ਆ ਜੀ।
ਤੇ ਡਰਾਈਵਰ ਜੋ ਕਿ ਮੌਕੇ ਤੋਂ ਭੱਜ ਗਿਆ ਕਿ ਫੜ ਲਿਆ ਗਿਆ?
ਨਹੀਂ ਨਹੀਂ, ਡਰਾਈਵਰ ਦੋਨਾਂ ਦੇ ਇੱਥੇ ਕੋਲ ਹੀ ਹੈ ਜੀ। ਅੱਗੇ ਬਣਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਤੇ।
ਬੰਟੀ ਦਾ।